ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੁਬਾਹ ਸੁਬਾਹ ਦੇ ਵੱਜ ਗਏ 6, 6:15। ਆਪਣਾ ਅੱਜ ਕੱਸੀ ਦਾ ਪਾਣੀ ਛੱਡਿਆ ਪਿਆ ਤੇ ਨਾਲੇ ਆਏ ਆ ਸੁਬਾਹ ਸੁਬਾਹ ਪੱਠੇ ਲੈਣ। ਅੱਜ ਆਪਣਾ ਤੜਕੇ ਦਾ ਸੂਏ ਦਾ ਪਾਣੀ ਛੱਡਿਆ ਪਿਆ। ਤੇ ਦੇਖੋ ਸੁਬਾਹ ਵਾਲਾ ਮਾਹੌਲ ਦੀ ਨਹੀਂ, ਸੂਰਜ ਵੀ ਦੇਵਤਾ ਮਾੜਾ ਮਾੜਾ ਬੱਦਲਾਂ 'ਚ ਦਿੰਦਾ ਦਿਖਾਈ। ਦੇਖੋ ਝੋਨੇ ਮੀਂਹ ਨਾਲ ਹੁਣ ਪੂਰੇ ਹੀ ਬਣ ਗਏ। ਦੇਖੋ ਸੂਏ ਦੀ ਵੀ ਰੌਣਕ, ਦਰਖਤ ਵੀ ਜਮਾਂ ਹਰੇ ਭਰੇ ਆਏ, ਧੋਤੇ ਗਏ ਨਾ ਮੀਂਹ ਨਾਲ, ਵਧੀਆ ਬਣ ਗਏ ਝੋਨੇ ਵੀ ਵਧੀਆ ਬਣ ਗਏ। ਤੇ ਸੂਏ 'ਚ ਪਾਣੀ ਵੀ ਲਾਲ ਰੱਤਾ ਆਉਂਦਾ, ਜਮਾਂ ਪਹਾੜਾਂ ਵਾਲਾ ਖੁਰ ਖੁਰ, ਯਾਨੀ ਕਿ ਲਾਲ ਚੀਕਣਾ ਜਿਹਾ ਹੁੰਦਾ ਪਾਣੀ ਵੀ। ਦਿਖਾਉਂਦੇ ਆ ਤੁਹਾਨੂੰ ਜੀ। ਪੱਠੇ ਵੱਢ ਕੇ ਲੱਦ ਲਏ, ਲੱਦੀ ਜਾਂਦੇ ਆ। ਉਹ ਵੱਢ ਲਏ ਆ, ਰੇਹੜੀ 'ਚ ਲੱਦ ਲਏ। ਸੁਬਾਹ ਸੁਬਾਹ ਸਾਝਰੀ ਲੈ ਆਂਦੀ ਸੀ ਰੇਹੜੀ ਨਾਲ ਹੀ, ਉਹਦੇ ਲੱਦੀ ਜਾਂਦੇ ਆ ਪੱਠੇ। ਤੇ ਆਪਾਂ ਜਿਹੜਾ ਮੱਕ ਬੀਜਿਆ ਸੀ, ਮੱਕ ਵੀ ਵਧੀਆ ਹਰਾ ਹੋਇਆ। ਤੋਰੀਆ ਵੀ ਵਿੱਚ ਸਿੱਟਿਆ ਸੀ, ਤੋਰੀਆ ਵੀ ਨਿਕਲਦਾ ਆਉਂਦਾ। ਪਾਣੀ 'ਚ ਸਿੱਟਿਆ ਸੀ ਆਪਾਂ ਤੋਰੀਆ ਤੇ ਆ ਮੱਕ ਆ, ਇੱਕ ਬਹੁਤ ਸੋਹਣਾ ਹਰਾ ਹੋਇਆ, ਇਹਦੇ ਵਿੱਚ ਤੋਰੀਆ ਵੀ ਆ। ਦੇਖੋ ਧੂਰ ਮਾਰ ਆਇਆ, ਤੋਰੀਆ ਵੀ ਹਰਾ ਹੁੰਦਾ ਆਉਂਦਾ। ਤੋਰੀਆ ਸਿੱਟਿਆ ਸੀ ਇਹਦੇ 'ਚ, ਪੂਰਾ ਵਧੀਆ ਨਿਕਲਦਾ ਆਉਂਦਾ ਤੋਰੀਆ ਵੀ। ਆਹ ਦੇ ਦੇਖੋ, ਆਹ ਦੇ ਤੋਰੀਆ ਵੀ। ਗੇਤਾ ਹੋ ਜੂ ਸਰ੍ਹੋਂ, ਤੋਰੀਆ ਹੋ ਜੂ ਸਾਗ ਨੂੰ ਗੇਤਾ। ਤੇ ਠੀਕ ਆ, ਵਧੀਆ ਹਰਾ ਹੋਇਆ ਇਹ ਵੀ। ਹਾਂਜੀ, ਵਾਰੀ ਵੀ ਹਫ਼ਤੇ ਦੇ ਹਫ਼ਤੇ ਆਉਂਦੀ ਆ। ਦੇਖੋ ਲਾਲ ਰੱਤਾ ਪਾਣੀ ਆਉਂਦਾ। ਦੇਖੋ, ਜਾਣੀ ਕਿ ਬੁੱਧਵਾਰ ਦੀ ਬੁੱਧਵਾਰ ਆਉਂਦੀ ਆ ਵਾਰੀ। ਐਂ ਆ ਲਾਲ ਲਾਲ ਪਾਣੀ ਝੋਨੇ 'ਚ। ਤੇ ਮੀਂਹਾਂ ਦਾ ਪਾਣੀ ਆ। ਤੇ ਆਪਣੀ ਸੁਬਾਹ ਹੁੰਦੀ ਆ ਵਾਰੀ 2:30 ਵਜੇ, ਛੱਡਣਾ ਹੁੰਦਾ ਮੋਗਾ, 2:30 ਵਜੇ ਤੋਂ ਹੁੰਦੀ ਆ। ਤੇ ਆਪਣੇ ਖਾਲ ਚ ਨੂੰ ਜਾਂਦਾ ਉੱਧਰੋਂ ਕੱਸੀ ਚੋਂ। ਤੇ 8 ਕੁ ਵਜੇ ਤਾਈਂ ਹੋਊ, 2:30 ਤੋਂ ਲੈ ਕੇ ਵਾਰੀ ਆਪਣੀ। ਚੱਲਦਾ ਐ, ਪੈਪ ਹੀ ਖੋਲ੍ਹ ਦਈਦੇ ਆ, ਪੈਪ ਨੱਪੇ ਵੇ ਆ ਸਾਰੇ ਖਾਲ 'ਚ, ਦੋਨੇ ਪਾਸੇ ਖੋਲ੍ਹ ਦਈਦੇ ਆ, ਫਿਰ ਪਈ ਜਾਂਦਾ।
ਪੱਕੀ ਕੱਸੀ ਚੋਂ ਐ ਬਹੁਤ ਲੰਮਾ ਖਾਲ ਆਉਂਦਾ ਇਹ ਆਪਾਂ ਨੂੰ। ਇੱਧਰ ਨੂੰ ਦੇਖੋ, ਐ ਜਾਂਦਾ ਲੰਮਾ, ਇੱਧਰੋਂ ਐ ਆਉਂਦਾ ਪੱਕੀ ਕੱਸੀ ਚੋਂ, ਬਹੁਤ ਲੰਮਾ ਐ ਇੱਧਰੋਂ ਆਉਂਦਾ ਐ ਨੂੰ, ਫੁੱਲ ਲੰਮਾ ਆਉਂਦਾ ਇਹ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ, ਨਾਲੇ ਫੋਲੋ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।